ਫੂਡ ਐਂਡ ਡਰੱਗ ਐਡਮਿਨਿਸਟ੍ਰੇਸ਼ਨ ਪੰਜਾਬ ਵੱਲੋਂ ਜਾਰੀ food safety van on wheel ਨੂੰ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਸ੍ਰੀ ਰਮਨ ਬਹਿਲ ਵੱਲੋਂ ਸਥਾਨਕ ਸਿਵਲ ਸਰਜਨ ਦਫ਼ਤਰ ਤੋਂ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਗਿਆ। ਇਸ ਮੌਕੇ ਉਹਨਾਂ ਦੇ ਨਾਲ ਜ਼ਿਲ੍ਹਾ ਪ੍ਰਧਾਨ ਸ਼੍ਰੀ ਸ਼ਮਸ਼ੇਰ ਸਿੰਘ, ਚੇਅਰਮੈਨ ਸ਼੍ਰੀ ਭਾਰਤ ਭੂਸ਼ਣ ਸ਼ਰਮਾ, ਸਿਵਲ ਸਰਜਨ ਡਾਕਟਰ ਹਰਭਜਨ ਰਾਮ ਮਾਂਡੀ ਦੇ ਇਲਾਵਾ ਡਾਕਟਰ ਰੋਮੀ ਰਾਜਾ ਅਤੇ ਸਿਹਤ ਵਿਭਾਗ ਦੇ ਹੋਰ ਤਮਾਮ ਅਧਿਕਾਰੀ ਮੌਜੂਦ ਸਨ। ਇਸ ਮੌਕੇ ਤੇ ਗੱਲਬਾਤ ਦੌਰਾਨ ਚੇਅਰਮੈਨ ਰਮਨ ਬਹਿਲ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਇਹ ਫੂਡ ਸੇਫਟੀ ਵੈਨ ਜ਼ਿਲ੍ਹਾ ਗੁਰਦਾਸਪੁਰ ਨੂੰ ਦਿੱਤੀ ਗਈ ਹੈ ਔਰ ਇਹ ਵੈਨ ਖਾਣ ਪੀਣ ਦੇ ਪਦਾਰਥਾਂ ਦੀ ਮਿਲਾਵਟ ਨੂੰ ਰੋਕਣ ਵਿੱਚ ਸਹਾਈ ਹੋਏਗੀ। ਉਹਨਾਂ ਨੇ ਕਿਹਾ ਕਿ ਇਸ ਵੈਨ ਵੱਲੋਂ ਮਾਮੂਲੀ ਫੀਸ ਨਾਲ ਖਾਣ ਪੀਣ ਦੇ ਪਦਾਰਥਾਂ ਦੀ ਜਾਂਚ ਕਰਵਾ ਕੇ ਆਮ ਲੋਕ ਮਿਲਾਵਟ ਦਾ ਪਤਾ ਲਗਾ ਸਕਦੇ ਹਨ। ਗੱਲਬਾਤ ਦੌਰਾਨ ਚੇਅਰਮੈਨ ਰਮਨ ਬਹਿਲ ਨੇ ਕਿਹਾ ਕਿ ਪੰਜਾਬ ਸਰਕਾਰ ਦਾ ਮੁੱਖ ਉਦੇਸ਼ ਲੋਕਾਂ ਨੂੰ ਚੰਗੀਆਂ ਸਿਹਤ ਸੁਵਿਧਾਵਾਂ ਔਰ ਚੰਗਾ ਵਾਤਾਵਰਨ ਔਰ ਚੰਗਾ ਖਾਣ ਪਾਣ ਦੇਣਾ ਹੈ, ਜਿਸ ਨੂੰ ਲੈ ਕੇ ਖਾਸ ਤੌਰ ਤੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਵੱਲੋਂ ਗੁਰਦਾਸਪੁਰ ਜ਼ਿਲ੍ਹੇ ਨੂੰ ਉਹਨਾਂ ਦੀ ਅਪੀਲ ਦੇ ਉੱਤੇ ਇਹ ਫੂਡ ਸੇਫਟੀ ਵੈਨ ਭੇਜੀ ਗਈ ਹੈ। ਚੇਅਰਮੈਨ ਰਮਨ ਬਹਿਲ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਲੋਕ ਇਸ ਵਿੱਚ ਨਾਮਾਤਰ ਫੀਸ ਭਰ ਕੇ ਆਪਣੀਆਂ ਖਾਣ ਪੀਣ ਵਾਲੀਆਂ ਚੀਜ਼ਾਂ ਦੇ ਟੈਸਟ ਜ਼ਰੂਰ ਕਰਾਉਣ, ਤਾਂ ਜੋ ਪਤਾ ਲੱਗ ਸਕੇ ਕਿ ਅਸੀਂ ਜੋ ਖਾ ਰਹੇ ਹਾਂ ਉਹ ਕਿੰਨਾ ਕੁ ਸੱਚ ਹੈ।
ਫੂਡ ਸੇਫਟੀ ਔਨ ਵੀਲ ਆ, ਇਹਦਾ ਮਤਲਬ ਇਹ ਹੁੰਦਾ ਸੀ ਵੀ ਜਿਹੜੇ ਲੋਕਾਂ ਨੂੰ ਮਕਸਦ ਇਹ ਆ ਵੀ ਉਹਨਾਂ ਨੂੰ ਕੋਸ਼ਿਸ਼ ਕੀਤਾ ਜਾਵੇ ਵੀ ਜਿਹੜਾ ਖਾਣ ਪਾਣ ਦਾ ਸਿਸਟਮ ਆ, ਉਹਨੂੰ ਠੀਕ ਕਿੱਦਾਂ ਹੋਣਾ। ਔਰ ਕਈ ਵਾਰੀ ਕੀ ਹੁੰਦਾ ਸੀਗਾ ਵੀ ਰੈਗੂਲਰ ਛਾਪਾਮਾਰੀ ਹੁੰਦੀ ਸੀਗੀ, ਉਹਦੇ ਨਾਲ ਲੋਕਾਂ 'ਚ ਵੀ ਮੁਸ਼ਕਲ ਆਉਂਦੀ ਸੀ, ਇੱਕ ਆਮ ਰਾਏ ਨਹੀਂ ਸੀ ਬਣਦੀ, ਇੱਕ ਪਬਲਿਕ ਓਪੀਨੀਅਨ ਨਹੀਂ ਸੀ ਬਣਦਾ। ਕਿਉਂਕਿ ਅੱਜ ਕੱਲ੍ਹ ਤੁਸੀਂ ਵੇਖਿਆ ਵੀ ਲੋ- ਬੱਚੇ ਜਿਹੜੇ ਸਾਡੇ ਨੇ, ਨੌਜਵਾਨ ਨੇ, ਜੰਕ ਫੂਡ ਵੱਲ ਬਹੁਤ ਜ਼ਿਆਦਾ ਅ, ਅ, ਪ੍ਰਵਿਰਤੀ ਹੋ ਗਈ ਆ। ਸੋ ਇਹ ਜਿਹੜੀ ਵੈਨ ਹੈ, ਇਹ ਸਾਡੇ ਜ਼ਿਲ੍ਹੇ ਗੁਰਦਾਸਪੁਰ ਨੂੰ ਮਿਲੀ ਆ। ਇਹ ਖਾਸ ਕਰ ਸਕੂਲਾਂ 'ਚ, ਕਾਲਜਾਂ ਦੇ ਵਿੱਚ ਔਰ ਜਿਹੜੀਆਂ ਪਬਲਿਕ ਪਲੇਸਸ ਨੇ, ਉੱਥੇ ਜਾਏਗੀ। ਉੱਥੇ ਜਾ ਕੇ ਮੌਕੇ ਤੇ ਹੀ ਇਹਦੇ ਵਿੱਚ ਸਾਰੀ ਇਕਵਿਪਮੈਂਟ ਜਿਹੜੀ ਆ ਉਹ ਫਿਕਸ ਹੈਗੀ ਆ, ਉੱਥੋਂ ਹੀ ਸੈਂਪਲ ਲੈ ਕੇ ਉਹਨੂੰ ਚੈੱਕ ਕਰ ਲੇਗੀ। ਚੈੱਕ ਕਰਕੇ ਮੌਕੇ ਤੇ ਹੀ ਉਹਦੀ ਜਿਹੜੀ ਰਿਪੋਰਟ ਆ ਉਹਨੂੰ ਮਿਲ ਜਾਏਗੀ। ਸੋ ਉੱਥੇ ਇੱਕਦਮ ਨਾ ਇੱਕ ਪਬਲਿਕ ਅਵੇਅਰਨੈਸ ਲਈ, ਇੱਕ ਪਬਲਿਕ ਓਪੀਨੀਅਨ ਲਈ ਇਹ ਇੱਕ ਬਹੁਤ ਵਧੀਆ ਅ, ਚੀਜ਼ ਆ। ਉਹਦੇ ਨਾਲ ਲੋਕਾਂ ਦੇ ਵਿੱਚ ਫੀਲਿੰਗ ਆਊਗੀ ਵੀ ਜੋ ਅਸੀਂ ਖਾ ਰਹੇ ਹੋ ਠੀਕ ਵੀ ਹੈ ਕਿ ਨਹੀਂ, ਇਹਦੇ ਵਿੱਚ ਕੀ ਮਿਲਾਵਟ ਆ, ਕੀ ਸਬ ਸਟੈਂਡਰਡ ਚੀਜ਼ਾਂ ਨੇ। ਸੋ ਅੱਗੇ ਉਹ ਜਿਹੜਾ ਪ੍ਰੋਸੀਜਰ ਹੁੰਦਾ ਸੀ ਬਹੁਤ ਲੰਬਾ ਸੀ। ਹੁਣ ਇਹਦੇ ਨਾਲ ਹਰ ਥਾਂ ਦੇ ਪਿੰਡਾਂ ਦੇ ਵਿੱਚ ਵੀ ਚਲੇ ਜਾਏਗੀ। ਉੱਥੇ ਵੀ ਕਈ ਥਾਵਾਂ ਤੇ ਤੁਸੀਂ ਦੇਖਦੇ ਹੋ ਜਿਹੜੀਆਂ ਚੀਜ਼ਾਂ ਨੇ ਉਹ ਬਹੁਤ ਅਨਹਾਈਜੀਨਿਕ ਹੈਗੀਆਂ ਨੇ। ਸੋ ਇਹ ਸਾਰੀਆਂ ਚੀਜ਼ਾਂ ਲਈ ਇੱਕ ਬਹੁਤ ਵੱਡਾ ਐਡਵਾਂਟੇਜ ਹੈ ਔਰ ਸਾਡੇ ਗੁਰਦਾਸਪੁਰ ਨੂੰ ਇੱਕ ਵੈਨ ਮਿਲੀ ਆ। ਮੈਂ ਸਰਕਾਰ ਦਾ ਇਸ ਗੱਲ ਲਈ ਧੰਨਵਾਦ ਕਰਦਾ ਔਰ ਅੱਜ ਅਸੀਂ ਵਿਧੀਵਤ ਤਰੀਕੇ ਦੇ ਨਾਲ ਇਹਨੂੰ ਅਸੀਂ ਅੱਜ ਰਵਾਨਾ ਕੀਤਾ ਔਰ ਇਹ ਆਪਣਾ ਕੰਮ ਜਿਹੜਾ ਇਮੀਡੀਏਟਲੀ ਅੱਜ ਤੋਂ ਸ਼ੁਰੂ ਕਰ
ਟੈਸਟ ਦਾ ਟੈਸਟ ਦਾ ਅਮਾਉਂਟ ਵੀ ਸੁਣਿਆ ਪੰਜਾਹ ਕੁ ਰੁਪਏ ਆ ਸਾਰਾ।
ਨੋਮੀਨਲ ਚਾਰਜ।
ਬਹੁਤ ਨੋਮੀਨਲ ਪੈਸੇ ਨੇ ਔਰ ਉਹਦੇ ਵਿੱਚ ਉਸ ਨੋਮੀਨਲ ਦੇ ਵਿੱਚ ਕੁਝ ਵੀ ਨਹੀਂ। ਮੇਨ ਮਕਸਦ ਲੋਕਾਂ ਨੂੰ ਜਾਗਰਤ ਕਰਨ ਦਾ, ਲੋਕਾਂ ਦੀਆਂ ਆਦਤਾਂ ਨੂੰ ਠੀਕ ਕਰਨ ਦਾ, ਲੋਕਾਂ ਨੂੰ ਇਹ ਸਮਝਾਉਣ ਦੀ ਲੋੜ ਆ ਕਿ ਜੋ ਅਸੀਂ ਖਾ ਰਹੇ ਆ ਉਹ ਠੀਕ ਆ, ਉਹਦੇ ਨਾਲ ਸਾਡੀਆਂ ਸਿਹਤਾਂ ਠੀਕ ਰਹਿਣਗੀਆਂ। ਸੋ ਜਦੋਂ ਇਹ ਗੱਲ ਲੋਕਾਂ ਦੇ ਵਿੱਚ ਆ ਗਈ ਤੇ ਆਪਣੇ ਆਪ ਮਸਲੇ ਜਿਹੜੇ ਨੇ ਹੱਲ ਹੋਣਗੇ। ਔਰ ਆਪਣੀਆਂ ਜਿਹੜੇ ਸ਼ਾਪ ਸ਼ਾਪਕੀਪਰਸ ਨੇ, ਜਿਹਨਾਂ ਦੀ ਐਸਟੈਬਲਿਸ਼ ਨੇ, ਉਹ ਆਪ ਵੀ ਕਰਾ ਸਕਦੇ ਨੇ। ਮੰਨ ਲਓ ਕਿਸੇ ਦੁਕਾਨਦਾਰ ਨੇ ਆਪਣਾ ਸੈਂਪਲ ਚੈੱਕ ਕਰਾਉਣਾ, ਉਹ ਗੱਡੀ ਖੜੀ ਕਰ ਦੇਣਗੇ, ਦੇਖ ਕੇ ਉੱਥੇ ਦੱਸ ਦੇਣਗੇ। ਮਕਸਦ ਇਹ ਆ ਵੀ ਲੋਕਾਂ ਨੂੰ ਜਾਗਰਤ ਕਰਨਾ, ਲੋਕਾਂ ਨੂੰ ਪ੍ਰੀਕਾਸ਼ਨ ਦਿਵਾਉਣੀ ਆ ਤੇ ਲੋਕਾਂ ਨੂੰ ਸਹੂਲਤ ਦੇਣੀ।
Thank you ਜੀ।